ਲੈ ਦੋਸਤੋ, ਅੱਜ ਆਪਾਂ 1 ਤਰੀਕ ਨੂੰ ਲੱਗਣ ਵਾਲੀ ਰਾਮਪੁਰਾ ਪਸ਼ੂ ਮੰਡੀ ਤੇ ਪਹੁੰਚੇ ਹੋਏ ਆ। ਵੀਡੀਓ ਨੂੰ ਲਾਸਟ ਤੱਕ ਦੇਖਿਓ, ਦਿਖਾਉਣੇ ਆ ਜੀ ਆਪਾਂ ਤੁਹਾਨੂੰ ਵਧੀਆ ਚੰਗੀਆਂ ਮੱਝਾਂ। ਲੈ ਦੋਸਤੋ, ਆਪਾਂ ਰਾਮਪੁਰਾ ਪਸ਼ੂ ਮੰਡੀ ਦੇ ਅੰਦਰ ਆ ਗਏ ਜੀ। ਮਾਲ ਚੈੱਕ ਕਰ ਲਓ, ਪਹੁੰਚ ਰਿਹਾ ਵਾਧੂ ਜੀ। ਹਲੇ ਸਵੇਰ ਦੇ 9:30 ਹੋਏ ਨੇ ਜੀ। ਇੱਧਰ ਖੜਾ ਜੀ ਟੌਪ ਦਾ ਮਾਲ। ਇਸ ਮੰਡੀ ਤੇ ਜੀ ਲੱਖ ਤੋਂ ਲੈ ਕੇ 15 ਲੱਖ ਤੱਕ ਮੱਝਾਂ ਅਵੇਲੇਬਲ ਨੇ ਜੀ। ਲੱਖ, 2 ਲੱਖ ਦੀ, 3 ਲੱਖ ਦੀ, 4 ਲੱਖ ਦੀ, 5 ਲੱਖ ਦੀ। ਇੱਧਰ ਨੂੰ ਤੋਰ ਕੇ ਦਿਖਾਓ ਜੀ ਪਹਿਲਾਂ ਮੱਝ। ਆਪਾਂ ਮੱਝ ਦਿਖਾ ਦਈਏ ਪਹਿਲਾਂ ਤੁਹਾਨੂੰ ਚੈੱਕ ਕਰਕੇ ਜੀ। ਗੱਭਣ ਹੈ, ਪਿਓਰ ਕੁੰਡੀ ਸਾਹ ਕਾਲੀ, ਚੈੱਕ ਕਰੋ ਜੀ। ਤੇ ਗੱਭਣ ਆ ਗਈ, ਭਲੂਣ ਸੂਣਾ ਗਏ ਨੇ, ਭਲੂਣ ਸੂਣਾਗਾ, ਚੈੱਕ ਕਰ ਲਓ ਤੁਸੀਂ। ਸਤਿ ਸ੍ਰੀ ਅਕਾਲ ਜੀ, ਕਿੱਥੋਂ ਆਏ ਹੋ ਜੀ?
ਸਤਿ ਸ੍ਰੀ ਅਕਾਲ ਜੀ। 7W ਤੋਂ ਆਏ ਜੀ, ਆਪਣੇ ਕਰਨਪੁਰ ਕੋਲੋਂ।
ਇਹ ਹਰਿਆਣੇ ਚ ਰਹਿੰਦਾ ਗਾ ਰਾਜਸਥਾਨ ਚ ਜੀ?
ਰਾਜਸਥਾਨ ਚ ਹੈ ਜੀ, ਪਾਕਿਸਤਾਨ ਦਾ ਬਾਰਡਰ ਹੈ।
ਅੱਛਾ ਜੀ।
ਸਤਲੁਜ ਜੀ 2 ਕਿਲੋਮੀਟਰ ਹੈ।
ਇਹ ਮੂੰਹੋਂ ਕੈ ਦੰਦ ਆ ਕੱਟੀ?
ਦੋਂਦੀ ਹੈ ਜੀ।
ਦੋਂਦੀ ਹੈ। ਕਿੰਨੇ ਦਿਨ ਰਹਿੰਦੇ ਨੇ ਸੂਣ ਦੇ ਦੇ?
ਸੂਣ ਦੇ ਅਜੇ ਪਏ 12-13 ਦਿਨ।
12-13 ਦਿਨ ਪਏ ਨੇਗੇ। ਕਿੰਨਾ ਦੁੱਧ ਦੇਊ ਇਹ ਭਲੂਣ ਦੇ ਨੂੰ ਪਤਾ ਵੀ?
ਪਲੂਣ ਦਾ ਦੁੱਧ ਪਾਉਣਾ ਚਾਹੀਦਾ ਇਹਨੇ 14 ਲੀਟਰ।
14 ਲੀਟਰ। ਕੀ ਮੁੱਲ ਕਰਦੇ ਹੋ ਇਹਦਾ?
ਮੁੱਲ ਤਾਂ ਹੁਣ ਕਾਹਦਾ ਮੁੱਲ, ਮੁੱਲ ਹੁੰਦਾ ਕਿੱਲੇ ਦਾ, ਇੱਥੇ ਕਾਹਦਾ ਮੁੱਲ ਹੈ?
ਅੱਛਾ ਜੀ।
ਉੱਥੇ ਤਾਂ ਅਸੀਂ 160 ਮੰਗਦੇ, ਇੱਥੇ 140 ਮੰਗਦੇ ਆ ਜੀ।
ਕਿਉਂ 140 ਕਿਉਂ ਮੰਗਦੇ, 160 ਕਿਉਂ ਨਹੀਂ ਮੰਗਦਾ?
ਫਿਰ ਉਹ ਮੰਦਾ ਜੀ।
ਮੰਦਾ ਹੈ? ਮੰਦਾ ਹੈਗਾ। ਕਿੰਨੇ ਦੀ ਛੱਡ ਦੇਗਾ ਤਾਂ ਵੀ ਲਾਸਟ ਆ?
ਲਾਸਟ?
ਹਾਂ।
130 ਦੀ ਲੈ ਜਾਏ, ਛੱਡ ਦੇ।
ਮੋਬਾਈਲ ਨੰਬਰ ਬੋਲ ਦੇ ਆਪਦਾ।
9881149437।
ਇਹ ਘਰੂ ਆ ਕਿ ਵਪਾਰ ਕਰਦਾ ਤੂੰ?
ਘਰ ਦੀ ਸਾਂਭੀ ਹੈ।
ਘਰ ਦੀ ਸਾਂਭੀ ਹੋਈ ਹੈ। ਕਿੰਨਾ ਟਾਈਮ ਹੋ ਗਿਆ ਰੱਖੀ ਨੂੰ ਇਹਨੂੰ?
ਇਹਨੂੰ ਹੋ ਗਏ 2.5 ਸਾਲਾਂ ਦੀ ਹੈ ਜੀ।
2.5 ਸਾਲਾਂ ਦੀ ਹੈਗੀ। ਸੀਮਨ ਬਾਰੇ ਪਤਾ ਕੋਈ ਇਹਦੇ?
ਸੀਮਨ ਮੈਂ ਸਮਝਿਆ ਨਹੀਂ।
ਕਿਹੜੇ ਬੁੱਲ ਦੀ ਹੈ ਇਹ ਜਾਂ ਊਂ ਘਰੇਲੂ ਝੋਟੇ ਦੀ ਹੈ?
ਇਹ ਟੀਕੇ ਦੀ ਹੈ ਜੀ।
ਕਿਹੜੇ ਟੀਕੇ ਦੀ ਹੈ? ਸਰਕਾਰੀ ਟੀਕੇ ਦੀ?
ਇਹ ਡਾਕਟਰਾਂ ਕੋਲ ਟੀਕਾ ਲਾਇਆ ਸੀ।
ਠੀਕ ਆ, ਠੀਕ ਆ, ਸਰਕਾਰੀ ਟੀਕੇ ਦੀ ਆ। ਲੈ ਦੋਸਤੋ, ਬਾਈ ਨੇ ਮੋਬਾਈਲ ਨੰਬਰ ਬੋਲਿਆ, ਕਿਸੇ ਵੀਰ ਨੇ ਖਰੀਦਣੀ ਆ ਤਾਂ ਤੁਸੀਂ ਖਰੀਦ ਸਕਦੇ ਹੋ। ਬਾਈ ਕਹਿੰਦਾ ਰਾਜਸਥਾਨ ਤੋਂ ਆਏ ਆ ਅਸੀਂ, ਪਾਕਿਸਤਾਨ ਦੇ ਬਾਰਡਰ ਕੋਲੋਂ ਲੈ ਕੇ ਆਏ ਨੇ ਇਹ, ਚੈੱਕ ਕਰ ਲਓ ਤੁਸੀਂ। ਦੋਸਤੋ, ਇੱਕ ਨਾ ਤੁਹਾਨੂੰ ਬਹੁਤ ਮੋਹਰਾ ਨਸਲ ਦੀ ਪਿਓਰ ਹਰਿਆਣੇ ਦੇ ਗੜ੍ਹ ਚੋਂ ਆਈ ਹੋਈ ਮੱਝ ਦਿਖਾ ਰਹੇ ਹਾਂਗੇ, ਚੈੱਕ ਕਰ ਲਓ ਤੁਸੀਂ।
ਸੂਈ ਹੈਗੀ। ਅਡਰ ਚੈੱਕ ਕਰੋ, ਜਿਵੇਂ ਫੋਰਨ ਵਾਲੀਆਂ ਗਾਵਾਂ ਨਹੀਂ ਹੁੰਦੀਆਂ ਜੀ, ਉਸ ਤਰ੍ਹਾਂ ਅਡਰ ਹੈਗਾ, ਚੈੱਕ ਕਰ ਲਓ ਤੁਸੀਂ। ਬਹੁਤ ਚੰਗੀ ਵਹਿੜ ਆ ਬਾਈ ਜੀ ਦੇ ਲਵੇ, ਆਪਾਂ ਦਿਖਾਉਣੇ ਆ ਜੀ ਤੁਹਾਨੂੰ ਕਿੰਨਵੇਂ ਸੂਏ ਸੂਈ ਆ, ਕੀ ਗੱਲਬਾਤ ਆ, ਸਾਰੀ ਡਿਟੇਲ ਆਪਾਂ ਤੁਹਾਨੂੰ ਲੈ ਕੇ ਦੱਸ ਦਿਆਂਗੇ। ਬੰਨ ਲਾ। ਅੰਕਲ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੰਨਵੇਂ ਸੂਏ ਸੂਈ ਹੈ ਜੀ ਇਹ ਗਾਂ?
ਇਹ ਤੀਜੇ ਸੂਏ ਸੂਈ ਹੈ ਜੀ।
ਦੂਜੇ ਸੂਏ ਜੀ?
ਤੀਜਾ ਜੀ।
ਤੀਜਾ। ਬੱਚਾ ਕੀ ਆ ਪਿੱਛੇ ਜੀ?
ਮਗਰ ਵੱਛਾ ਹੈ।
ਮਗਰ ਬੱਚਾ ਹੈ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ 8 ਕੁ ਦਿਨ ਹੋ ਗਏ।
8 ਕੁ ਦਿਨ। ਇੱਧਰ ਨੂੰ ਹੋ ਜਾਓ ਜੀ। 8 ਕੁ ਦਿਨ ਹੋ ਗਏ ਸੂਈ ਨੂੰ। ਹੁਣ ਕਿੰਨਾ ਬੌਲਾ ਤਿਆਰ ਆ ਜੀ ਇਹਦੇ ਥੱਲੇ?
ਹੁਣ ਥੱਲੇ 18 ਲੀਟਰ ਦਾ।
18 ਲੀਟਰ ਦੇ ਦੂ 25 ਦੇ ਗੇੜਾ?
ਹਾਂ, ਦੇ ਦੂ ਜੀ।
ਠੀਕ ਆ। ਕੀ ਮੁੱਲ ਕਰਦੇ ਹੋ ਜੀ ਇਹਦਾ?
ਮੁੱਲ 80,000।
80,000 ਰੁਪਿਆ। ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
6283025922।
ਕਿਹੜਾ ਪਿੰਡ ਹੈ ਜੀ ਆਪਣਾ?
ਅਸੀਂ ਆਏ ਜੀ ਊਂ ਤਾਂ ਪਿੰਡ ਪਿਓਈ ਹੈ, ਬਠਿੰਡਾ ਰਹਿ ਮੇਰੀ 1 ਨੰਬਰ ਗਲੀ ਮੁਲਤਾਨੀਆਂ ਰੋਡ।
ਵਪਾਰ ਦਾ ਕੰਮ ਆ?
ਨਹੀਂ ਜੀ, ਨਹੀਂ।
ਅੱਛਾ, ਘਰੂ ਆ ਜੀ।
ਘਰੂ।
ਠੀਕ ਆ। ਲੈ ਦੋਸਤੋ, ਬਾਈ ਨੇ ਜਿਹੜਾ ਨੰਬਰ ਬੋਲਿਆ ਉਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਵੈੜ ਖਰੀਦ ਸਕਦੇ ਹੋ। ਸਿਰਫ 80,000 ਰੁਪਿਆ ਵੈੜ ਦਾ ਮੁੱਲ ਆ ਤੇ ਹੁਣ ਤਾਜੀ ਸੂਈ ਹੋਈ ਆ ਜੀ, ਪਿੱਛੇ ਹੈਗਾ ਬੱਚਾ। ਤੋਂ ਆਪਾਂ ਨੇ ਇੱਕ ਦੋ ਦੰਦ ਦੋਂਦੀ ਬੱਸੀ ਦਿਖਾ ਰਹੇ ਆ ਤੁਹਾਨੂੰ। ਬਹੁਤ ਉੱਚੇ ਲੰਮੇ ਕੱਦ ਕਾਠ ਦੀ ਆ ਜੀ, ਚੈੱਕ ਕਰੋ, ਥੱਲੋਂ ਵੀ ਬਹੁਤ ਚੰਗੀ ਬਣੀ ਹੋਈ ਹੈ ਜੀ। ਗੱਭਣ ਦਿਨ ਰਹਿੰਦੇ ਨੇ ਸੂਣ ਦੇ। ਬਾਈ ਨਾਲ ਆਪਾਂ ਤੁਹਾਡੀ ਗੱਲਬਾਤ ਕਰਾਉਣੇ ਆਂਗੇ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਕਿਹੜਾ ਪਿੰਡ ਆ ਬਾਈ ਆਪਣਾ?
ਨਾਂ ਚਮਕੌਰ ਸਿੰਘ ਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਕੀ ਡਿਟੇਲ ਹੈ ਬੱਸੀ ਦੀ?
ਵੀਰੇ ਭਲੂਣ ਬੱਸੀ ਆ, ਪਿੰਡੋਂ ਹੀ ਲਈ ਸੀ ਆਪਾਂ।
ਅੱਛਾ ਜੀ।
ਤਿੰਨ ਲਏ ਸੀ ਮੰਡੀ 'ਚ, ਦੋ ਵਿਕ ਗਏ, ਇੱਕ ਗਾਂ ਰਹਿ ਗਈ, ਦੋ ਦੰਦ ਬੱਸੀ ਹੋਣੀ ਕੱਚੀ ਆ, 8 ਤੋਂ 10 ਦਿਨ ਕੱਚੀ ਬੱਸੀ ਹੋਣੀ ਵੀਰੇ ਯਾਰ।
8 ਤੋਂ 10 ਦਿਨ ਲੈਂਦੀ ਆ ਹਲੇ।
ਬੱਸੀ 26 27 ਕਿਲੋ ਬੱਸੀ ਦੁੱਧ ਕਰੋ, ਪਿਓਰ ਦੋਂਦੀ ਆ ਮੂੰਹ ਵੀਰੇ ਯਾਰ।
ਠੀਕ। ਠੀਕ ਆ।
ਹਾਂ, ਅੱਜ ਤੋਂ 10 ਦਿਨਾਂ ਦਾ ਦਿਨ ਪਿਆ, 12 ਤਰੀਕ ਨੂੰ ਇਹਦੇ ਦਿਨ ਪੂਰੇ ਆ ਵੀਰੇ ਯਾਰ।
ਸੀਮਨ ਬਾਰੇ ਪਤਾ ਕਿਸੇ ਬਾਰੇ?
ਸੀਮਨ ਚੰਗੇ ਸੀਮਨ, ਜਿਹੜੇ ਸੀਮਨ ਤਾਂ ਮੈਨੂੰ ਲਿਖ ਕੇ ਦਿੱਤਾ, ਮੈਂ ਲਿਖਤੀ ਰੂਪ ਦੇ ਆਪਾਂ ਦੱਸ ਦਾਂਗੇ ਆਪਾਂ ਕਿਹੜੇ ਕਿਹੜੇ ਸੀਮਨ ਦੀ ਆ।
ਠੀਕ ਆ।
ਹਾਂਜੀ।
ਕਿੰਨਾ ਦੁੱਧ ਇਹ ਪਾਊਗੀ ਭਲੂਣ?
27 ਭਲੂਣ ਘੱਟੋ ਘੱਟ 27 28 ਕਿਲੋ ਦੁੱਧ ਪਾਉਣ ਦਾ ਹੱਕ ਆ ਵੀਰੇ, ਫੁੱਲ ਫੈਟ ਦੇ ਵਿੱਚ ਆ ਗਈ।
ਠੀਕ ਆ। ਕੀ ਮੁੱਲ ਕਰਦੇ ਹੋ ਵੀਰੇ ਇਹਦਾ?
ਮੁੱਲ ਇਹਦਾ 140 ਕਰਿਆ, 1.15 ਦੀ ਦੇ ਦਾਂਗੇ ਵੀਰੇ ਯਾਰ।
ਮੋਬਾਈਲ ਨੰਬਰ ਬੋਲ ਦਿਓ ਆਪਣਾ।
ਮੋਬਾਈਲ ਨੰਬਰ 9779475644, ਨਾਂ ਚਮਕੌਰ ਸਿੰਘ, ਪਿੰਡ ਦਾ ਜ਼ਿਲ੍ਹਾ ਬਰਨਾਲਾ ਵੀਰੇ।
ਲਾਸਟ ਕਿੰਨੇ ਦੀ ਛੱਡ ਦੋਗੇ?
ਬਸ ਪੰਜ ਹੋਰ ਛੱਡ ਦਾਂਗੇ, ਇੱਕ 10 ਦੀ ਦੇ ਦਾਂਗੇ ਵੀਰੇ।
ਪੂਰੇ ਦੀ ਨਹੀਂ ਦਿੰਦਾ?
ਨਹੀਂ, ਪੂਰੇ ਤਾਂ ਮੈਂ ਲਾਈ ਜਾਂਦੇ ਇੱਥੇ ਮੰਡੀ ਦੇ ਵੀ ਲਾ ਦਿੱਤੀ ਨਹੀਂ ਮੈਂ ਪੂਰੇ ਦੀ।
ਅੱਛਾ, ਠੀਕ ਆ।
ਇੱਕ 10 ਦੀ ਦੇ ਦਾਂਗੇ।
ਲੈ ਦੋਸਤੋ, ਤੁਸੀਂ ਕਿਸੇ ਵੀਰ ਨੇ ਖਰੀਦਣੀ ਹੈਗੀ ਇਹ ਬੱਸੀ ਤਾਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਤੋਰ ਕੇ ਦਿਖਾਓ ਮਾੜੀ ਜੀ।
ਬਿਲਕੁਲ ਬਿਲਕੁਲ ਵੀਰੇ।
ਲੈ ਬਾਈ ਤੋਰ ਕੇ ਵੀ ਦਿਖਾਊਗਾ ਜੀ, ਚੈੱਕ ਕਰ ਲਓ ਤੁਸੀਂ।
ਤੋਰੇ ਤੂਰੇ ਬਹੁਤ ਚੰਗੀ ਆ।
ਤੋਰੇ ਤੂਰੇ ਦੀ ਬਹੁਤ ਜ਼ਿਆਦਾ ਚੰਗੀ ਹੈਗੀ, ਚੈੱਕ ਕਰ ਲਓ ਤੁਸੀਂ। ਪਿੱਛੋਂ ਗੋਲ ਆਈ ਤੇ ਬਿਲਕੁਲ ਗੁਲਾਬੀ ਅਡਰ ਦੀ ਵੈੜ ਆਈ, ਚੈੱਕ ਕਰ ਲਓ ਤੁਸੀਂ। ਬਾਈ ਕਹਿੰਦਾ ਮੂੰਹੋਂ ਦੋਂਦੀ ਆ, ਫੁੱਲ ਹਾਈਟ ਦੇ ਵਿੱਚ ਆ।
ਕੌਲੀ 'ਚ ਪਾਣੀ ਪਿਆ ਦੇ ਜਮਾਂ ਦੀ, ਇਦਾਂ ਦਾ ਜਾਨਵਰ ਆ ਬਾਈ ਯਾਰ।
ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਜੀ, ਚੈੱਕ ਕਰ ਲਓ। ਥਣ ਵੀ ਵਧੀਆ ਚਵਾਈ ਵਾਲੇ ਵਿੱਥੀ ਤੇ ਲੱਗੇ ਹੋਏ ਨੇ ਜੀ। ਮੰਨ ਲਾ ਵਪਾਰ ਦਾ ਕੰਮ ਆਪਣਾ?
ਆਪਣਾ ਵਪਾਰ ਦਾ ਕੰਮ, ਆਪਣੇ ਕੋਲ 10 ਵਹਿੜਾਂ ਹੁੰਦੀਆਂ ਟੌਪ ਦੀਆਂ ਬੱਸਾਂ, ਦੋ ਦੀਆਂ ਚੌਕੀਆਂ ਘਰੇ ਹਰੇਕ ਨੰਬਰ।
ਕਿੰਨੀਆਂ ਲੈ ਕੇ ਆਏ ਸੀ ਅੱਜ?
ਅੱਜ ਤਿੰਨ ਲੈ ਕੇ ਅਸੀਂ, ਦੋ ਵਿਕੀਆਂ ਪਰ ਇੱਕ ਇੱਕ ਰਹਿ ਗਈ, ਉਹਦੀ ਕੱਚੀ ਆ। ਆਪਾਂ ਮੁੱਲ ਤਾਂ ਇਹਦੇ ਲਾਈ ਜਾਂਦੇ ਸੀ ਆਪਾਂ ਵੀ ਇੱਕ 15 ਤੋਂ ਘੱਟ ਦੇਣੀ, ਚਲ ਇੱਕ 10 ਦੀ ਦੇ ਦਾਂਗੇ, ਲੱਖ ਰੁਪਏ ਲਾਉਂਦੀ ਸੀ ਆਪਾਂ ਨੂੰ।
ਠੀਕ ਆ।
ਦਿੱਤੀ ਨੀ ਆਪਾਂ ਲੱਖ ਦੀ।
ਲੈ ਦੋਸਤੋ, ਇੱਕ ਵਾਰ ਨੰਬਰ ਆਪਣਾ ਦੁਬਾਰੇ ਫੇਰ ਬੋਲ।
ਨੰਬਰ 9779477544, ਨਾਂ ਚਮਕੌਰ ਸਿੰਘ।